ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਵਿੱਚ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾੜਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਗੱਬਣ ਤੇ ਇੱਕ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਕੋਲ ਫੇਰ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਵਧੀਆ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮਨਿੰਦਰ ਸਿੰਘ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਨੇੜੇ ਬਾਈ ਸਾਨੂੰ ਸ਼ਹਿਰ ਭਦੌੜ, ਭਾਈ ਰੂਪਾ ਤੇ ਇੱਧਰ ਤੱਪਾ ਮੰਡੀ ਰਹਿ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ।
ਅੱਸੀ ਇੱਕ ਸੌ ਚੌਵੀ ਬਾਈ ਇਕਿਆਸੀ ਹਜ਼ਾਰ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਬਾਈ ਆਪਣੇ ਕੋਲ ਤੋਕੜ ਗੱਬਣ ਵਹਿੜ ਆ ਬਾਈ, ਸਾਢੇ ਪੰਜ ਮਹੀਨਿਆਂ ਦੀ ਗੱਬਣ ਹੈ, ਠੀਕ ਆ, ਦੂਜੇ ਸੂਏ ਲਈ ਗੱਬਣ ਹੈ।
ਠੀਕ ਹੈ। ਹੂੰ ਦੂਜੇ ਲਈ ਪਹਿਲਾਂ ਸੂਈ ਵਿੱਚ
ਹਾਂਜੀ ਹਾਂ, ਪਹਿਲੇ ਸੂਏ ਦੂਜੇ ਲਈ ਗੱਬਣ ਹੈ ਬਾਈ।
ਪੰਜ ਮਹੀਨੇ,
ਹਾਂਜੀ ਹਾਂਜੀ, ਸਾਢੇ ਪੰਜ ਮਹੀਨਿਆਂ ਦੇ ਕਰੀਬ ਆ।
ਸਾਢੇ ਪੰਜ
ਹਾਂਜੀ ਹਾਂ, ਇਸ ਵਕਤ ਨੌ ਲੀਟਰ ਦੁੱਧ ਬਾਈ ਕੰਡੇ ਵਾਲਾ ਆਪਾਂ ਨਾਪ ਕੇ ਦੇਵਾਂਗੇ ਬੰਦੇ ਨੂੰ ਘਰੋਂ।
ਹਾਜ਼ਰ।
ਹਾਜ਼ਰ ਆ ਬਾਈ, ਹਾਜ਼ਰ ਆ, ਗਰੰਟੀ ਨਾ। ਹਾਂ ਹਾਂਜੀ
ਖੋਲ ਦੇ ਬਾਈ ਤੋਰ ਲੈ। ਫੈਟ ਬਹੁਤ ਚੰਗੀ ਹੁੰਦੀ ਯਾਰ, ਗਰਮੀ ਬਿਲਕੁਲ ਨਹੀਂ, ਜਰਸੀ ਦਾ ਕ੍ਰੋਸ ਆ ਤੇ ਬੜਾ ਚੰਗਾ, ਬੋਦੀ ਬੜੀ ਚੰਗੀ ਆ, ਥੋੜਾ ਬੱਚੀ ਦੇ ਵਿੱਚ ਬਾਈ ਬਹੁਤ ਆ।
ਬਿਲਕੁਲ ਬਾਈ, ਬਾਹਲੀ ਚੰਗੀ ਫੈਂਟ ਆ, ਮੱਝਾਂ ਵਰਗਾ ਦੁੱਧ ਆ ਬਾਈ, ਗਰਮੀ ਬਿਲਕੁਲ ਵੀ ਨਹੀਂ ਬਾਈ। ਹਾਂਜੀ ਹਾਂਜੀ ਬਾਈ, ਹਾਂ ਹਾਂਜੀ ਬਾਈ,
ਇਹ ਆਰਡਰ ਬੜਾ ਕਮਾਲ ਦਾ ਤੇ ਸ਼ਾਮ ਤੱਕ ਆਰਡਰ ਆ ਜਿਹੜਾ
ਹਾਂਜੀ ਹਾਂਜੀ ਬਾਈ, ਹਾਂਜੀ।
ਸਾਰਾ ਚੈੱਕ ਕਰ ਲਓ ਬਈ। ਤੇ ਦਵਾਈ ਵੀ
ਚਵਾਈ ਚਵੂਈ ਦੀ ਬਹੁਤ ਠੰਡੀ ਸੀਲ ਆ ਬਾਈ, ਬੁੜੀਆਂ ਚੋਂਦੀਆਂ, ਕੋਈ ਫਿਕਰ ਵਾਲੀ ਗੱਲ ਹੀ ਨਹੀਂ, ਬੰਦਾ ਚੋ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਹੈ ਬਾਈ,
ਹਾਂਜੀ ਹਾਂ
ਤੇ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਜਿਹੜਾ ਵੀਡੀਓ ਬਣਾਉਂਦਾ।
ਹਾਂ ਬਈ, ਇੱਕ ਗੱਲ ਜ਼ਰੂਰ ਆ ਵੀ ਥਣਾਂ ਦੇ ਨਾ ਮਾੜੇ ਮੋੜੇ ਜਮਾਂਦਰੂ ਮੌਕੇ ਆ ਇਹਦੇ, ਆਪਾਂ ਵੀਡੀਓ 'ਚ ਹੀ ਦੱਸਦੇ ਆ, ਕੱਲ ਨੂੰ ਬੰਦਾ ਐ ਨਾ ਕਹੇ ਬਾਈ ਨੇ ਦੱਸਿਆ ਨਹੀਂ ਹਨਾ, ਵੀ ਜਮਾਂਦਰੂ ਆ, ਕੋਈ ਹਿਲਦੀ ਨਹੀਂ, ਕੋਈ ਮੌਕਿਆ ਨਾ ਪੈਰ ਨਹੀਂ ਚੱਕਦੀ, ਮਾੜੇ ਮੋਟੇ ਹੈਗੇ ਆ ਹਨਾ।
ਠੀਕ ਆ। ਹੂੰ ਠੀਕ ਆ। ਹੂੰ ਠੀਕ ਆ।
ਹਾਂ ਵੀ ਜੇ ਕਿਸੇ ਨੇ ਉਹੀ ਪਚਕਾਟ ਮਾਰਨੀ ਆ ਤਾਂ ਗੱਲ ਵੱਖਰੀ ਆ ਬਾਈ ਹਨਾ, ਵੀ ਜਾਨੀ ਜਿਹੜੀ ਚੀਜ਼ ਹੈਗੀ ਆ ਤਾਂ ਉਹ ਹੈਗੀ ਆ ਬਾਈ।
ਠੀਕ ਆ।
ਹਾਂ
ਇਹ ਮੁੱਲ ਕੀ ਹੈ? ਜਾਇਜ਼
ਮੁੱਲ ਬਾਈ ਬਸ ਇਹਦਾ ਮੁੱਲ ਕੁਛ ਮਰਜ਼ੀ ਕਰਾ ਲਓ, ਬਿਆਲੀ ਹਜ਼ਾਰ ਰੁਪਇਆ ਮੁੱਲ ਕਰਦੇ, ਚਾਲੀ ਹਜ਼ਾਰ ਦੀ ਬੈਠ ਦੇਣੀ ਆ ਬਾਈ, ਹਾਂ ਨਾ ਜੀ। ਹਾਂਜੀ ਹਾਂ ਬਾਈ,
ਚਾਲੀ ਹਜ਼ਾਰ ਰੁਪਇਆ, ਚਾਲੀ ਹਜ਼ਾਰ ਦੀ ਬਾੜ ਹੈ ਜਿਹੜੀ ਬਾਈ ਨੇ ਦੇ ਲੈ। ਦੁੱਧ ਵੀ ਬਾਈ ਨੇ ਦੱਸਿਆ ਵੀ ਨੌ ਲੀਟਰ।
ਬਾਈ ਨਾਪ ਕੇ ਲੈ ਕੇ ਜਾਵੇ ਬੰਦਾ, ਆਪਾਂ ਉਹਨਾਂ ਚਿਰ ਅਗਲੇ ਨੂੰ ਘਰੋਂ ਖਿਲਾਉਂਦੇ ਨਹੀਂ, ਗਰੰਟੀ ਨਾਲ ਦੁੱਧ ਆ। ਹਾਂ ਤੇ ਜਿਵੇਂ ਬਹੁਤ ਵਧੀਆ ਜਰਸੀ ਸੀਮਨ ਤੋਂ ਗੱਭਣਾ ਬਾਈ, ਉਹ ਵੀ ਆਪਾਂ ਸਾਰਾ ਸਟਰਾ ਦਾ ਰਿਕਾਰਡ ਦੇਵਾਂਗੇ ਬੰਦੇ ਨੂੰ, ਬੱਸਾ ਬੱਸੀ ਅਗਲੇ ਦੇ ਕਰਮਾਂ ਦਾ।
ਬਹੁਤ ਠੀਕ। ਓਕੇ, ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੀ ਜੀ?
ਇਹ ਬਾਈ ਪਹਿਲਾ ਸੂਆ ਸੂਈ ਆ ਬੈੜ, ਇਹਨੂੰ ਸੂਈ ਨੂੰ ਹੋ ਗਿਆ ਬਾਈ ਹਫਤਾ।
ਕਦੋਂ ਸੂਈ ਹੈ? ਬੱਚਾ ਕੀ ਹੈ ਬਈ?
ਬੱਚੀ ਆ ਬਾਈ, ਬਹੁਤ ਵਧੀਆ।
ਬੱਚੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂ ਬਾਈ, ਬੱਚੀ।
ਬੱਚਾ ਬਈ ਬੱਚੀ ਆ, ਬੱਚੀ ਦਾ ਕਲਰ ਕਲਰ ਚੈੱਕ ਕਰੋ, ਬਹੁਤ ਚੰਗਾ। ਦੁੱਧ ਕਿੰਨਾ ਹੁਣ ਰੈਡੀ?
ਹਾਂਜੀ ਹਾਂ, ਬਾਰਾਂ ਕਿਲੋ ਦੁੱਧ ਰੈਡੀ ਆ ਬਾਈ, ਬਾਈ ਗਾਰੰਟੀ ਤੋਲ ਕੇ।
ਨੈਟ ਤਿਆਰ। ਆਰਡਰ ਬਹੁਤ ਚੰਗਾ ਹਨਾ, ਥਣ ਬੜਾ
ਹਾਂਜੀ ਬਾਈ, ਮੈਂ ਸਾਲਾ ਖਾਣਾ ਬਾਈ ਬਿਲਕੁਲ ਜਮਾ। ਹਾਂਜੀ ਹਾਂ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵਿੱਚ ਦੇ।
ਹਾਂਜੀ, ਚਵਾਈ ਬਹੁਤ ਠੰਡੀ ਸੀਲ ਆ ਬਾਈ, ਬੁੜੀਆਂ ਚੋਂਦੀਆਂ ਨੇ।
ਚਵਾਈ ਕਿਵੇਂ? ਖੋਲ ਦੇ ਆਰਡਰ ਚੰਗਾ, ਥਣ ਥਣ ਚੰਗਾ, ਘੱਟ ਦੁੱਧ ਚੰਗਾ।
ਹਾਂ ਤੋੜ ਕੇ ਦਿਖਾਉਣਾ ਬਾਈ।
ਬਰੀਡ ਇਹ ਵੀ ਸੇਮ, ਗਰਮੀ ਬਿਲਕੁਲ ਨਹੀਂ ਮਾਰਨੀ। ਤੇ ਕੀ ਮੁੱਲ ਆ ਬਈ ਇਹਦਾ? ਜਾਇਜ਼
ਇਹਦਾ ਵੀ ਮੁੱਲ ਬਾਈ ਉਨਾ ਹੀ ਆ, ਬਿਆਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਚਾਲੀ ਹਜ਼ਾਰ ਦੀ ਹਾਂ ਨਾ ਕੀ ਬੈਠ ਦੀ।
ਮੁੱਲ ਬਈ
ਹਾਂ ਹਾਂ
ਚਾਲੀ ਹਜ਼ਾਰ
ਬਿਲਕੁਲ ਬਾਈ ਬਿਲਕੁਲ, ਮੁੱਲ ਆਪਣੇ ਬਾਈ ਬਿਲਕੁਲ ਜਾਇਜ਼ ਆ, ਹਾਂ ਨਾ ਵਾਲੇ ਮੁੱਲ ਹੀ ਆ ਬਾਈ। ਹਾਂ ਬੈਠ ਦੇਖ ਲਓ ਬਾਈ, ਇਹ ਬੱਸੀ ਦਾ ਹੁਣ ਤੁਸੀਂ ਕੁਆਲਿਟੀ ਆਪ ਹੀ ਦੇਖ ਲਓ ਹਨਾ। ਹਾਂ
ਕੱਦ ਵੱਡ ਚੰਗਾ, ਆਰਡਰ ਚੰਗਾ, ਥਣ ਚੰਗਾ, ਚਵਾਈ ਪਾਈ ਚੰਗੀ, ਤੇਰੇ ਬਾਈ ਕਹਿੰਦਾ ਬੁੜੀਆਂ ਚਾਹੁੰਦੀ ਠੰਡੀ ਸੀ ਆ।
ਹਾਂ ਬਾਈ, ਤਸੱਲੀ ਕਰਕੇ ਚੋ ਕੇ ਲੈ ਕੇ ਜਾਣ ਬਾਈ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਹਾਂ,
ਆਹ ਭਰਾ ਕੋਲੇ ਦੀ ਸੋਨੇ ਦਾ ਖਾਸ ਕਿਸੇ ਵੀ ਦੋਨਾਂ ਦੀ ਕੋਈ ਵੀ ਪਸੰਦ ਆ।
ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ ਆ ਬਾਈ।
ਹਾਂ ਬਈ, ਮਾਰ ਦੋ।
ਹਾਂ
ਲੈ ਨਾੜਾ ਨੂੜਾ ਕਿਆ ਫੁੱਲ ਚੰਗਾ, ਕੱਲਾ ਕੱਲਾ ਥਣ, ਬਾਕੀ ਧਾਰਾਂ ਮਾਰ ਕੇ ਦਿਖਾ ਨੇ। ਬਾਈ ਕਹਿੰਦਾ ਚਵਾਈ ਤੋਂ ਵੀ ਨੰਬਰ ਵਨ, ਠੰਡੀ ਠੰਡੀ।
ਹਾਂਜੀ ਬਾਈ, ਬਿਲਕੁਲ ਬਾਈ।
ਇਧਰੋਂ ਵੀ ਬਹੁਤ ਚੰਗਾ ਨਾ ਵੀ।
ਆ ਬਾਈ, ਆਪਾਂ ਵੀਡੀਓ 'ਚ ਹੀ ਪਾ ਲੈਂਦੇ ਨੇ ਨਾ।
ਪਾ ਲਓ ਬਾਈ।
ਹਾਂ ਹਾਂ ਹਾਂ, ਐ ਨਹੀਂ ਗੱਲ।
ਠੀਕ ਆ।
ਹਾਂ, ਮੈਨੂੰ ਢੂਹੀ ਦੀ ਪ੍ਰੋਬਲਮ ਕਰਕੇ ਨਾ ਥੋੜਾ ਬੈਠਣ 'ਚ ਦਿੱਕਤ ਆ ਜਾਂਦੀ ਹੈ ਯਾਰ।
ਅੱਛਾ।
ਹਾਂ, ਆ ਲਓ ਬਾਈ।
ਲੈ ਚਵਾਈ ਚੈੱਕ ਕਰਿਓ, ਚੋਣ ਚੰਗਾ ਨਾ ਯਾਰ, ਚੋਣ ਬੜਾ ਚੰਗਾ।
ਬਿਲਕੁਲ ਬਾਈ।
ਲੈ ਨਾਲੇ ਬਾਈ ਨੇ ਕਦੇ ਚੋਈ ਨਹੀਂ ਚੋਈ,
ਨਾ ਨਾ ਬਾਈ, ਮੈਂ ਤਾਂ ਚੋਈ ਨਹੀਂ ਕਦੇ ਯਾਰ।
ਲੈ ਫੇਰ ਵੀ ਚਵਾਈ ਦੀ ਦੇਖੋ ਬਈ, ਕਿਆ ਮੈਂ ਕਹਿੰਦਾ ਕਿਆ ਬਾਤ ਹੈ, ਚੋਣ ਬੜਾ ਚੰਗਾ, ਕੱਲੀ ਕੱਲੀ ਧਾਰ ਆਈ ਹੈ।
ਹਾਂਜੀ ਹਾਂ।
ਠੀਕ ਆ ਬਾਈ, ਤੇ ਕਿਸੇ ਵੀ ਨੂੰ ਤੁਹਾਡਾ ਜਦੋਂ ਵੀ ਪਸੰਦ ਆਏ ਤਾਂ ਕਨੈਕਟ ਕਰ ਲਿਓ। ਧੰਨਵਾਦ।